ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪਿਛਲੇ ਦਿਨੀ ਡਿਪੋਰਟੀਆਂ ਨੂੰ ਲੈ ਕੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਦਾ ਬਿਆਨ ਕਾਫੀ ਜ਼ਿਆਦਾ ਵਿਵਾਦਤ ਸੀ ਤੇ ਇਸ ਦੇ ਨਾਲ ਹੀ ਸੁਰਖੀਆਂ ਦੇ ਵਿੱਚ ਚੱਲ ਰਿਹਾ ਸੀ। ਦਰਅਸਲ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਜਾਂਦਾ ਹੈ ਕਿ ਜਿਹੜੇ ਨੌਜਵਾਨ ਭਾਰਤ ਦੇ ਰਹਿਣ ਵਾਲੇ ਨੇ ਜਾਂ ਕਿਸੇ ਵੀ ਦੇਸ਼ ਦੇ ਨੇ, ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ, ਤਾਂ ਉਸ ਦੇਸ਼ ਦੇ ਅਪਰਾਧੀ ਨੇ। ਤਾਂ ਜੀ ਹਾਂ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਹਰ ਇੱਕ ਦੇਸ਼ ਦਾ ਆਪਣਾ ਕਾਨੂੰਨ ਹੁੰਦਾ, ਆਪਣੇ ਕਾਇਦੇ ਹੁੰਦੇ ਨੇ ਤੇ ਜੇਕਰ ਕਾਨੂੰਨ ਦੀ ਉਲੰਘਣਾ ਕੀਤੀ ਜਾਂਦੀ ਹੈ ਤਾਂ ਉਸ ਦੇਸ਼ ਦਾ ਪੂਰਾ ਹੱਕ ਬਣਦਾ ਹੈ ਕਿ ਬਣਦੀ ਸਜ਼ਾ ਜ਼ਰੂਰ ਦਿੱਤੀ ਜਾਵੇ। ਤਾਂ ਇਸ ਦੇ ਬਾਅਦ ਪੱਤਰਕਾਰ ਦੇ ਵੱਲੋਂ ਸਵਾਲ ਪੁੱਛਿਆ ਜਾਂਦਾ ਹੈ ਕਿ ਇਸ ਤਰੀਕੇ ਦੇ ਨਾਲ ਹੱਥਕੜੀਆਂ ਲਗਾਉਣੀਆਂ, ਬੇੜੀਆਂ ਲਗਾਉਣੀਆਂ ਕਿੰਨਾ ਕੁ ਜਾਇਜ਼ ਹੈ? ਤਾਂ ਉਹਨਾਂ ਨੇ ਕਿਹਾ ਕਿ ਭਾਵੇਂ ਹੱਥਕੜੀਆਂ ਲਗਾ ਕੇ ਭੇਜਿਆ ਹੋਵੇ ਜਾਂ ਫਿਰ ਬੇੜੀਆਂ ਲਗਾ ਕੇ ਭੇਜਿਆ ਹੋਵੇ, ਆਖਿਰਕਾਰ ਭਾਰਤ ਦੇ ਵਿੱਚ ਉਹਨਾਂ ਨੂੰ ਛੱਡ ਤਾਂ ਗਏ। ਤਾਂ ਉਹਨਾਂ ਦੇ ਵੱਲੋਂ ਦਿੱਤਾ ਹੋਇਆ ਬਿਆਨ ਇਸ ਵੇਲੇ ਸਿਆਸਤ ਹੈ ਜਿਹੜੀ ਉਸ ਨੂੰ ਲੈ ਕੇ ਗਰਮਾਉਂਦੀ ਹੋਈ ਨਜ਼ਰ ਆ ਰਹੀ ਤੇ ਜਿਸ ਦੇ ਚਲਦੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਉਸ ਦੀ ਨਿਖੇਧੀ ਕੀਤੀ ਜਾਂਦੀ ਹੈ। ਕੁਲਦੀਪ ਧਾਲੀਵਾਲ ਦਾ ਕਹਿਣਾ ਹੈ ਕਿ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਦੇ ਵੱਲੋਂ ਜੋ ਬਿਆਨ ਦਿੱਤਾ ਹੈ, ਉਸ ਦੀ ਅਸੀਂ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ। ਇਸ ਤੋਂ ਇਲਾਵਾ ਉਹਨਾਂ ਨੇ ਪਲਟਵਾਰ ਕੀਤਾ ਹੈ। ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤਾਂ ਉਹ ਸੈਂਟਰ ਵਗੈਰਾ ਸਾਰੇ ਬੰਦ ਕਰਾਂਗੇ।
ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਹੋਣਾਂ ਨੇ ਕੱਲ੍ਹ ਬਿਆਨ ਦਿੱਤਾ, ਜਿਹੜੇ ਡਿਪੋਰਟ ਹੋ ਕੇ ਆ ਰਹੇ ਉਹ ਅਪਰਾਧੀ, ਉਹਨਾਂ ਨੂੰ ਹਮਦਰਦੀ ਕਰਨ ਦੀ ਲੋੜ ਨਹੀਂ। ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ?
ਮੇਰਾ ਖਿਆਲ ਹੈ ਕਿ ਖੱਟਰ ਸਾਹਿਬ ਹਿੰਦੁਸਤਾਨ ਦੀ ਬੀਜੇਪੀ ਸਰਕਾਰ ਦੇ ਕੇਂਦਰੀ ਮੰਤਰੀ ਹੈ। ਜੋ ਬੀਜੇਪੀ ਦੀ ਪਾਲਿਸੀ ਆ, ਜੋ ਬੀਜੇਪੀ ਦੀ ਇੱਥੇ ਲਾਈਨ ਆ, ਜੋ ਕੁਝ ਬੀਜੇਪੀ ਦੇ ਲੀਡਰ ਬੋਲਦੇ ਆ, ਉਹੀ ਖੱਟਰ ਸਾਹਿਬ ਬੋਲੇ। ਉਹਨਾਂ ਦਾ ਬਿਆਨ ਜਿਹੜਾ ਬੜਾ ਘਟੀਆ, ਨਿੰਦਣਯੋਗ ਹੈ। ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜਿਹੜੇ ਬੰਦੇ ਆ ਸਰ, ਇਹ ਮਤਲਬ ਪੇਟ ਲਈ, ਰੋਟੀ ਲਈ ਉਹਨਾਂ ਦੇਸ਼ਾਂ 'ਚ ਜਾਣਾ ਚਾਹੁੰਦੇ ਸੀਗੇ। ਇਹ ਬੰਦਿਆਂ ਨੇ ਕੋਈ ਮਤਲਬ ਜਿਹੜਾ ਇਹ ਅਪਰਾਧੀ ਨਹੀਂ ਗੇ, ਇਹ ਅਪਰਾਧ ਦਾ ਸ਼ਿਕਾਰ ਹੋਏ ਆ। ਜੇ ਸਰਕਾਰਾਂ, ਖੱਟਰ ਸਾਹਿਬ ਨੂੰ ਪੁੱਛੋ ਕਿ 14 ਦੇ ਵਿੱਚ ਮਤਲਬ ਜਿਹੜਾ ਮੋਦੀ ਸਾਹਿਬ ਜਦੋਂ ਆਏ ਸੀ ਤੇ ਕਹਿੰਦੇ 2009 ਦੋ ਮਤਲਬ ਜਿਹੜੀ 2 ਕਰੋੜ ਨੌਕਰੀ ਸਾਲ ਦੀ ਬੀਜੇਪੀ ਸਰਕਾਰ ਦਿਆ ਕਰੂਗੀ, ਤੇ 14 ਤੋਂ ਲੈ ਕੇ ਹੁਣ ਤੱਕ ਤੁਸੀਂ ਲਾ ਲਓ ਕਿ ਮਤਲਬ 10 ਸਾਲ, 11 ਸਾਲ ਹੋ ਗਏ ਆ। ਜੇ ਹੁਣ ਤੱਕ ਉਹ ਦਿੰਦੇ ਤਾਂ 22 ਕਰੋੜ ਲੋਕਾਂ ਨੂੰ ਨੌਕਰੀ ਮਿਲ ਜਾਣੀ ਚਾਹੀਦੀ ਸੀਗੀ। ਜਦੋਂ ਆਪਾਂ ਨੌਕਰੀਆਂ ਨਹੀਂ ਦਿੱਤੀਆਂ ਤੇ ਜੇ ਕੋਈ ਰੋਟੀ ਰੋਟੀ ਲਈ ਜਾ ਰਿਹਾ, ਉਹ ਗੈਰ ਕਾਨੂੰਨੀ ਇੰਨਾ ਹੀ ਆ ਨਾ ਉਹ ਜਾ ਰਿਹਾ, ਇਹਦੇ ਵੱਧ ਤੋਂ ਉਹਨੇ ਕੋਈ ਗੈਰ ਕਾਨੂੰਨੀ ਕੰਮ ਕੋਈ ਨਹੀਂ ਕੀਤਾ। ਸੋ ਮੈਂ ਖੱਟਰ ਦੇ ਬਿਆਨ ਦੀ ਘੋਰ ਨਿੰਦਾ ਕਰਦਾ। ਇੱਕ ਜ਼ਿੰਮੇਵਾਰ ਬੰਦੇ ਵੱਲੋਂ ਇਦਾਂ ਦਾ ਬਿਆਨ ਦੇਣਾ ਕਿ ਇੱਕ ਤੇ ਅੱਗੇ ਵਿਚਾਰੇ ਸਤਾਏ ਆ, ਬਜਾਏ ਇਹਦੇ ਕਿ ਆਪਾਂ ਉਹਨਾਂ ਨੂੰ ਢਾਸ ਦਈਏ, ਉਹਨਾਂ ਨੂੰ ਮਤਲਬ ਜਿਹੜਾ ਹੌਸਲਾ ਦਈਏ, ਉਹਨਾਂ ਦੀ ਸਰਕਾਰ ਦੇ ਦਰਬਾਰੇ ਆਪਾਂ ਮਦਦ ਕਰੀਏ, ਮਦਦ ਕਰਨ ਦੇ ਬਜਾਏ ਆਪਾਂ ਉਹਨਾਂ ਨੂੰ ਅਪਰਾਧੀ ਮੰਨ ਰਹੇ ਹਾਂ। ਉਹ ਅਪਰਾਧੀ ਕਿੱਦਾਂ ਨੇ, ਖੱਟਰ ਸਾਹਿਬ ਦੱਸ ਸਕਦੇ ਆ? ਉਹ ਅਪਰਾਧੀ ਉੱਥੇ ਤੇ ਹੋ ਸਕਦੇ ਆ ਅਮਰੀਕਾ ਵਾਸਤੇ, ਇੰਡੀਆ 'ਚ ਉਹਨਾਂ ਨੇ ਕਿਹੜਾ ਅਪਰਾਧ ਕੀਤਾ? ਸੋ ਖੱਟਰ ਸਾਹਿਬ ਦਾ ਬਿਆਨ ਜਿਹੜਾ ਮਤਲਬ ਮਨੁੱਖੀ ਅਧਿਕਾਰਾਂ ਦੇ ਜਿਹੜੀ ਉਲੰਘਣਾ ਹੋਈ ਆ, ਉਹਦੀ ਫੇਵਰ 'ਚ ਜਾਂਦਾ ਔਰ ਜਿਹੜੀ ਬੀਜੇਪੀ ਦੀ ਕੱਟੜਵਾਦ ਸੋਚ ਆ, ਉਹਦੇ ਹੱਕ 'ਚ ਜਾਂਦਾ। ਉਹਨਾਂ ਦਾ ਬਿਆਨ ਜਿਹੜਾ ਉਹ ਮਨੁੱਖਤਾ ਦੇ ਖਿਲਾਫ ਹੈ। ਇਸ ਕਰਕੇ ਮੈਂ ਉਹਨਾਂ ਦੇ ਬਿਆਨ ਦੀ ਕੜੀ ਨਿੰਦਾ ਕਰਦਾ ਔਰ ਮੈਂ ਅਨਾਉਂਸ ਕਰਦਾ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਦੀ ਸਰਕਾਰ, ਪੰਜਾਬ 'ਚ ਜਿੰਨੇ ਵੀ ਸਾਡੇ ਬੰਦੇ ਆਉਣਗੇ, ਸਭ ਨੂੰ ਗਲੇ ਲਾਵਾਂਗੇ, ਸਭ ਨੂੰ ਜਿੰਨੇ ਜੋਗੇ ਆ ਉਹਨਾਂ ਦੀ ਮਦਦ ਕਰਾਂਗੇ। ਅਸੀਂ ਕੋਈ ਉਹਨਾਂ ਨੂੰ ਅਪਰਾਧੀ ਨਹੀਂ ਮੰਨਦੇ। ਅਸੀਂ ਸਮਝਦੇ ਹਾਂ ਕਿ ਉਹ ਰੋਟੀ ਰੋਜੀ ਲਈ ਗਏ ਸੀ, ਨਹੀਂ ਗੱਲ ਬਣੀ, ਉਹ ਵਾਪਸ ਆ ਗਏ ਆ। ਤੇ ਜੇ ਉਹ ਵਾਪਸ ਆ ਗਏ ਆ ਤੇ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਨੀ ਸਾਡੀ ਡਿਊਟੀ ਬਣਦੀ, ਉਹ ਅਸੀਂ ਕਰ ਰਹੇ ਹਾਂ। ਨਾਲ ਜਿਹੜਾ ਵੀ ਕੋਈ ਬੰਦਾ ਸੈੱਟ ਕਰਨ ਵਾਲਾ, ਉਹਨੂੰ ਆਪਾਂ ਸੈੱਟ ਵੀ ਕਰਾਂਗੇ।